ਅੱਜ ਦੇ ਟਾਈਮ ਦੇ ਵਿੱਚ ਜਿਹੜੇ ਰਿਸ਼ਤੇ ਆ, ਉਹਨਾਂ ਦੀ ਨੀਂਹ ਜਿਹੜੀ ਇੰਨੀ ਕਿਉਂ ਕਮਜ਼ੋਰ ਹੁੰਦੀ ਜਾਂਦੀ ਆ? ਅਕਸਰ ਵੇਖਣ ਨੂੰ ਮਿਲ ਰਿਹਾ ਵਾ, ਕੁਝ ਘਰਾਂ ਦੇ ਵਿੱਚ ਜਿਹੜੀ ਪਤਨੀ ਦੀ ਚੱਲਦੀ, ਕੁਝ ਘਰਾਂ ਦੇ ਵਿੱਚ ਜਿਹੜੀ ਪਤੀ ਦੀ ਚੱਲਣ ਡਈ ਆ। ਪਰ ਜਿਸ ਘਰ ਵਿੱਚ ਪਹਿਲਾਂ ਅਸੀਂ ਗੱਲ ਕਰੀਏ ਤੇ ਪਤਨੀ ਤੇ ਦੀ ਕਰਦੇ ਹਾਂ, ਜਿਸ ਘਰ ਵਿੱਚ ਪਤਨੀ ਦੀ ਚੱਲਦੀ ਆ, ਮਰਦ ਨੂੰ ਐਵੇਂ ਸਮਝਿਆ ਜਾਂਦਾ ਹੈ ਕਿ ਇਹ ਇਹਦੇ ਬਿਨਾਂ ਮੈਂ ਜ਼ਿੰਦਗੀ ਕੱਟ ਸਕਦੀ ਹਾਂ, ਇਹ ਐਵੇਂ ਹੀ ਆ। ਉਸ ਦੀ ਤੋਹੀਨ ਕਰਕੇ ਔਰਤ ਆਪਣੀ ਤਾਰੀਫ ਕਰਾਉਂਦੀ ਆ। ਤੁਸੀਂ ਵੇਖਿਓ, ਉਸਦਾ ਪੁੱਤਰ ਜਿਹੜਾ ਹੋਊਗਾ ਨਾ, ਉਹ ਆਉਣ ਵਾਲੇ ਟਾਈਮ ਵਿੱਚ ਆਪਣੀ ਮਾਂ ਦੇ ਵਿੱਚ ਵੇਖੋ, ਉਹ ਇੱਕ ਔਰਤ ਦੀ ਛਵੀ ਵੇਖਦਾ। ਜੇਕਰ ਉਸਦੀ ਮਾਂ ਦਾ ਘਰ ਵਿੱਚ ਰਵੱਈਆ ਗਲਤ ਹੋਊਗਾ ਨਾ, ਇੱਕ ਦਿਨ ਤੁਸੀਂ ਉਹ ਚੀਜ਼ ਨੂੰ ਜ਼ਰੂਰ ਨੋਟ ਕਰੋਗੇ ਕਿ ਉਹ ਮਰਦ ਦਾ ਨਾ ਕਿਸੇ ਔਰਤ 'ਤੇ ਯਕੀਨ ਨਹੀਂ ਹੋਏਗਾ, ਚਾਹੇ ਉਸਦੀ ਪਤਨੀ ਜਿੰਨੀ ਮਰਜ਼ੀ ਚੰਗੀ ਉਸਦੀ ਜ਼ਿੰਦਗੀ 'ਚ ਆ ਜਾਵੇ, ਉਹ ਕਦੇ ਵੀ ਉਸ 'ਤੇ ਯਕੀਨ ਨਹੀਂ ਕਰੇਗਾ, ਕਿਉਂਕਿ ਉਸਨੂੰ ਇਸ ਤਰ੍ਹਾਂ ਲੱਗੇਗਾ ਕਿ ਸਾਰੀਆਂ ਜਿਹੜੀਆਂ ਮੇਰੀ ਮਾਂ ਵਰਗੀਆਂ ਹੀ ਔਰਤ ਹੁੰਦੀ ਆ ਉਹ। ਕਿਉਂਕਿ ਉਸ ਬੱਚੇ ਦਾ ਬਚਪਨ ਜਿਹੜਾ ਵਾ, ਉਸਦੇ ਹਾਸੇ ਖੋਏ ਜਾਂਦੇ, ਉਸ ਘਰ ਵਿੱਚ ਕਲਾ ਕਲੇਸ਼ ਰਹਿੰਦਾ, ਉਸ ਬੱਚੇ ਦਾ ਡਿਪਰੈਸ਼ਨ, ਇੰਜਾਈਟੀ, ਇਹੋ ਜਿਹੀਆਂ ਚੀਜ਼ਾਂ 'ਚੋਂ ਲੰਘ ਕੇ ਉਹ ਬੱਚਾ ਵੱਡਾ ਹੋਇਆ ਹੁੰਦਾ। ਉਸ ਬੱਚੇ ਨੂੰ ਨਹੀਂ ਪਤਾ ਹੁੰਦਾ ਕਿ ਪਰਿਵਾਰ ਕੀ ਆ, ਖੁਸ਼ੀਆਂ ਕੀ ਆ, ਇਹ ਵਿਸ਼ਵਾਸ ਕੀ ਆ। ਉਹ ਇਨਸਾਨ ਇਕੱਲਾ ਰਹਿਣਾ ਜ਼ਿਆਦਾ ਪਸੰਦ ਕਰਦਾ ਵਾ। ਅਤੇ ਉਹ ਇਸੇ ਤਰ੍ਹਾਂ ਜੇਕਰ ਇੱਕ ਜਿਹੜਾ ਪਿਓ ਆ, ਜੇਕਰ ਉਸਦਾ ਰਵੱਈਆ ਆਪਣੇ ਘਰ ਵਿੱਚ ਆਪਣੇ ਪਤਨੀ ਦੇ ਪ੍ਰਤੀ ਸਹੀ ਨਹੀਂ ਹੁੰਦਾ, ਅਤੇ ਉਸਦੀ ਧੀ ਜਿਹੜੀ ਆ, ਜ਼ਾਹਿਰ ਜਿਹੀ ਗੱਲ ਆ, ਉਸਦੀ ਜ਼ਿੰਦਗੀ 'ਚ ਜਿੰਨਾ ਮਰਜ਼ੀ ਉਸਦਾ ਚੰਗਾ ਜੀਵਨ ਸਾਥੀ ਆ ਜੇ, ਉਹ ਕਦੇ ਵੀ ਯਕੀਨ ਨਹੀਂ ਕਰਦੀ। ਉਸਨੂੰ ਇਸੇ ਤਰ੍ਹਾਂ ਲੱਗਦਾ ਕਿ ਇਹ ਵੀ ਇੱਕ ਮੇਰੇ ਪਿਓ ਵਰਗਾ ਹੀ ਹੋਵੇਗਾ। ਅਤੇ ਇਸ ਤਰ੍ਹਾਂ ਬਹੁਤ ਸਾਰੇ ਮੁੰਡਿਆਂ ਅਤੇ ਕੁੜੀਆਂ ਦੀ ਜ਼ਿੰਦਗੀ ਜਿਹੜੀ ਖਰਾਬ ਹੋ ਰਹੀ ਆ। ਵੇਖਣ ਨੂੰ ਆਮ ਹੀ ਮਿਲ ਰਿਹਾ ਵਾ ਕਿ ਜਿਸ ਦਾ ਬਾਪ ਜਾਂ ਜਿਸ ਦੀ ਮਾਂ ਗਲਤ ਆ, ਜਿਸ ਦੇ ਘਰ ਵਿੱਚ ਇਸ ਤਰ੍ਹਾਂ ਦੇ ਇਹ ਲੜਾਈਆਂ ਝਗੜੇ ਰਹੇ ਨੇ ਨਾ, ਉਹ ਉਹ ਜਿਹੜੇ ਬੱਚੇ ਆ, ਉਹ ਯਕੀਨ ਹੀ ਨਹੀਂ ਕਰ ਪਾਉਂਦੇ ਆਪਣੇ ਜੀਵਨ ਸਾਥੀ ਸਾਥਣ 'ਤੇ। ਉਹ ਕਹਿੰਦੇ ਆ ਕਿ ਇਹ ਜਿਹੜੇ ਸਾਰੇ ਲੋਕ ਆ, ਇਸੇ ਤਰ੍ਹਾਂ ਹੀ ਹੁੰਦੇ ਨੇ। ਇਸ ਦੇ ਕਰਕੇ ਰਿਸ਼ਤਿਆਂ ਦੀ ਉਮਰ ਜਿਹੜੀ ਆ ਨਾ, ਘੱਟਦੀ ਜਾਂਦੀ ਆ। ਰਿਸ਼ਤਿਆਂ ਦੇ ਵਿੱਚ ਪਿਆਰ ਨਹੀਂ ਰਿਹਾ, ਮੁਹੱਬਤ ਨਹੀਂ ਰਹੀ, ਵਿਸ਼ਵਾਸ ਨਹੀਂ ਰਿਹਾ, ਧੋਖਾ ਹੀ ਬਸ ਇਹ ਹਰ ਪਾਸੇ ਵੇਖਣ ਨੂੰ ਮਿਲ ਰਿਹਾ ਹੈ। ਕੋਸ਼ਿਸ਼ ਕਰਿਆ ਕਰੋ ਕਿ ਰਿਸ਼ਤਿਆਂ ਨੂੰ ਸਮਾਂ ਦਿੱਤਾ ਜਾਵੇ, ਆਪਣੇ ਬੱਚਿਆਂ ਦੇ ਬਾਰੇ ਚੰਗਾ ਸੋਚਿਆ ਜਾਏ, ਉਹਨਾਂ ਨੂੰ ਚੰਗਾ ਵਿਖਾਇਆ ਜਾਏ। ਇੱਕ ਚੰਗੀ ਮਾਂ ਬਣੋ, ਇੱਕ ਚੰਗਾ ਬਾਪ ਬਣੋ। ਇਹ ਨਹੀਂ ਕਿ ਮੈਂ ਹੀ, ਮੇਰੀ ਹੀ ਚੱਲਣੀ ਚਾਹੀਦੀ ਹੈ। ਜਦ ਤੁਸੀਂ ਸਹਿ ਨਹੀਂ ਸਕਦੇ, ਤੁਸੀਂ ਕਿਸ ਤਰ੍ਹਾਂ ਸੋਚਦੇ ਜੇ ਕਿ ਅਸੀਂ ਕਿਸੇ ਨੂੰ ਆਪਣੇ ਹਿਸਾਬ ਨਾਲ ਚਲਾਵਾਂਗੇ? ਜੇਕਰ ਤੁਸੀਂ ਉਸ ਦੇ ਹਿਸਾਬ ਨਾਲ ਨਹੀਂ ਚੱਲ ਸਕਦੇ, ਤੁਹਾਨੂੰ ਕੋਈ ਹੱਕ ਨਹੀਂ ਹੈਗਾ ਕਿ ਤੁਸੀਂ ਉਸਨੂੰ ਆਪਣੇ ਹਿਸਾਬ ਨਾਲ ਚਲਾਓ। ਰਿਸ਼ਤਿਆਂ ਦੇ ਵਿੱਚ ਜਿੰਨਾ ਪਿਆਰ ਕਰੋਗੇ, ਪਿਆਰ ਵੰਡੋਗੇ, ਓਨਾ ਹੀ ਵਾਪਸ ਤੁਹਾਨੂੰ ਮਿਲੇਗਾ। ਕੋਸ਼ਿਸ਼ ਕਰੋ ਜਿਹੜੇ ਹੱਕ ਔਰਤ ਦੇ ਨੇ, ਉਹ ਹੱਕ ਔਰਤ ਨੂੰ ਮਿਲਣ, ਜਿਹੜੇ ਮਰਦ ਦੇ ਨੇ, ਮਰਦ ਨੂੰ ਮਿਲਣ, ਕਿਉਂਕਿ ਬਹੁਤ ਘਰਾਂ ਵਿੱਚ ਅੱਜ ਮਰਦ ਦਾ ਵੀ ਕੋਈ ਇੱਜ਼ਤ ਨਹੀਂ ਰਹਿ ਗਈ। ਪਹਿਲਾਂ ਔਰਤ ਦੀ ਨਹੀਂ ਕੀਤੀ ਜਾਂਦੀ, ਅੱਜ ਮਰਦ ਨੂੰ ਵੀ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ ਕੁਝ ਔਰਤਾਂ ਨੇ। ਇਹ ਚੀਜ਼ਾਂ ਨੂੰ ਬਹੁਤ ਧਿਆਨ ਰੱਖਿਆ ਜਾਵੇ ਤੇ ਬਹੁਤ ਸੋਹਣੀ ਰਿਸ਼ਤਿਆਂ ਦੀ ਉਮਰ ਜਿਹੜੀ ਆ ਲੰਮੇਰੀ ਹੋ ਸਕਦੀ ਆ। ਸਾਡਾ ਕੰਮ ਸੀ ਕਹਿਣਾ, ਬਾਕੀ ਤੁਸੀਂ ਸਿਆਣੇ ਜੇ। ਧੰਨਵਾਦ।